ਕਹਿੰਦੇ ਜੀ ਇੱਟ ਚੁੱਕ ਕੇ ਅੱਖਾਂ ਬੰਦ ਕਰਕੇ ਜਿੱਧਰ ਮਰਜ਼ੀ ਸੁੱਟ ਦੋ ਤੇ ਵੱਜਦੀ ਏਜੰਟ ਤੇ ਜਾ ਕੇ।
ਹੁਣ ਦੇਖੋ, ਜਦੋਂ ਇੱਟ ਚੁੱਕੋ ਉਹ ਕਲਾਇੰਟ ਦੇ ਵੀ ਵੱਜਦੀ ਹੈ।
ਹੂੰ ਏਜੰਟ ਜਿਹੜਾ ਨਾ ਉਹ ਚੋਰ ਆ।
ਤੁਸੀਂ ਜਿਹਦਾ ਵੀਜ਼ਾ ਲਵਾਤਾ ਉਹਦੇ ਲਈ ਰੱਬ ਹੋ, ਜੇ ਤਾਂ ਨਹੀਂ ਲੱਗਾ ਉਹਦੇ ਲਈ ਤੁਸੀਂ ਠੱਗ ਹੋ।
ਹੂੰ ਅੱਜ ਅਸੀਂ ਕੋਈ ਪੈਨ ਕਾਰਡ ਬਣਾਉਣਾ ਹੈ, ਆਧਾਰ ਕਾਰਡ ਬਣਾਉਣਾ, ਕੁਝ ਵੀ ਕਰਨਾ ਹੈ, ਬੱਚੇ ਦੀ ਸਕੂਲ 'ਚ ਐਡਮਿਸ਼ਨ ਕਰਾਉਣੀ ਹੈ, ਤੇ ਉੱਥੇ ਸਾਡੇ ਕੋਲ ਦਸ ਕਾਗਜ਼ ਮੰਗਦੇ ਆ, ਤੇ ਕੱਲਾ ਪਾਸਪੋਰਟ ਦੇ ਕੇ ਐਮਬੈਸੀ ਵੀਜ਼ਾ ਦੇ ਦਿੰਦੀ। ਕਿੰਨੂੰ ਬਾਹਰ ਭੇਜੋਗੇ, ਕਿੰਨੇ ਖਰਚੇ 'ਚ ਭੇਜੋਗੇ ਤੇ ਕਿੰਨੇ ਸਮੇਂ 'ਚ ਭੇਜੋਗੇ?
ਭਾਜੀ ਜਿਹਦੀ ਉਮਰ ਦਸ ਸਾਲ ਉਹਨੂੰ ਵੀ ਭੇਜੂੰਗਾ, ਜਿਹਦੀ ਉਮਰ ਨੱਬੇ ਸਾਲ ਉਹਨੂੰ ਵੀ ਭੇਜੂੰਗਾ, ਜਿਹਦਾ ਪੰਜਾਹ ਹਜ਼ਾਰ ਬਜਟ ਉਹਨੂੰ ਵੀ ਭੇਜੂੰਗਾ ਤਾਂ ਜਿਹਦਾ ਵੀਹ ਲੱਖ ਬਜਟ ਉਹਨੂੰ ਵੀ ਭੇਜੂੰਗਾ, ਜਿਹੜਾ ਦੋ ਵਾਰੀ ਰਿਫਿਊਜ਼ ਹੋਇਆ ਉਹਨੂੰ ਵੀ ਭੇਜੂੰਗਾ ਤੇ ਜਿਹੜਾ ਕਦੀ ਨਹੀਂ ਰਿਫਿਊਜ਼ ਹੋਇਆ ਉਹਨੂੰ ਵੀ ਭੇਜੂੰਗਾ। ਕਿਸੇ ਦੇ ਜੇਬੋਂ ਨਹੀਂ ਕੱਢੇ ਭਰਤ ਨੇ ਪੈਸੇ, ਜੋ ਕਮਾਇਆ ਮਿਹਨਤ ਦਾ ਕਮਾਇਆ, ਬੰਦਾ ਭੇਜਿਆ ਬਾਹਰ, ਉਸ ਚੀਜ਼ ਦਾ ਪੈਸਾ ਹੱਕ ਦਾ ਪੈਸਾ ਲਿਆ।
ਹੂੰ ਹੂੰ
ਜਦੋਂ ਤੱਕ ਕੋਈ ਜਾਣਾ ਚਾਹੇਗਾ ਤੇ ਭਰਤ ਮਹਾਜਨ ਉਹਨੂੰ ਬਾਹਰ ਭੇਜੇਗਾ।
ਹੂੰ
ਜਦੋਂ ਅੱਗੇ ਮੇਰੀ ਜਿਹੜੇ ਮੇਰੇ ਦਫ਼ਤਰਾਂ 'ਚ ਲਾਈਨ ਲੱਗਦੀ, ਜਿਸ ਦਿਨ ਉਹ ਬੰਦ ਹੋ ਜਾਏਗੀ, ਅਸੀਂ ਬਾਹਰ ਭੇਜਣਾ ਬੰਦ ਕਰ ਦਾਂਗੇ। ਜਦੋਂ ਤੱਕ ਲਾਈਨ ਲੱਗੇਗੀ, ਜਦੋਂ ਤੱਕ ਸਾਡੇ ਤੋਂ ਲੋਕ ਆਉਣਗੇ ਕਿ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ ਭਾਜੀ, ਅਸੀਂ ਭਾਜੀ ਬਾਹਰ ਭੇਜਾਂਗੇ। ਅਠਾਰਾਂ ਸਾਲ ਦੇ, ਵੀਹ ਸਾਲ ਦੇ ਯੰਗਸਟਰਸ ਨੂੰ ਪੁੱਛੋ ਕੀ ਕਰਨਾ ਚਾਹੁੰਦੇ ਹੋ, ਪੱਚੀ ਸਾਲ ਦੇ ਬੰਦੇ ਨੂੰ ਪੁੱਛੋ, ਤੀਹ ਸਾਲ ਦੇ ਬੰਦੇ ਨੂੰ ਪੁੱਛੋ, ਪੈਂਤੀ ਦੇ ਨੂੰ ਪੁੱਛੋ, ਪੰਤਾਲੀ ਦੇ ਨੂੰ ਪੁੱਛੋ, ਪੰਜਾਬ 'ਚ ਕੀ ਕਰਨਾ ਚਾਹੁੰਦੇ ਹੋ?
ਹੂੰ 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 ਕੀ ਭਰਤ ਮਹਾਜਨ ਅੱਜ ਜਦੋਂ ਇੰਨੀਆਂ ਲੰਮੀਆਂ ਲੰਮੀਆਂ ਗੱਲਾਂ ਕਰਦਾ ਪਿਆ, ਕੀ ਭਰਤ ਮਹਾਜਨ ਐਡਵਾਂਸ ਪੈਸੇ ਛੱਡੂ ਆਪਣੇ?
ਭਾਜੀ ਮੈਂ ਬਾਹਰ ਜਾਣਾ ਚਾਹੁੰਦਾ। ਤੁਸੀਂ ਸਾਡੇ ਤੋਂ ਕੈਨੇਡਾ ਦਾ ਕੰਮ ਕਰਾਓ, ਯੂ ਐਸ ਦਾ ਕੰਮ ਕਰਾਓ, ਸ਼ੈਂਗਨ ਦਾ ਕੰਮ ਕਰਾਓ, ਕੋਈ ਵੀ ਕੰਮ ਕਰਾਓ, ਅਸੀਂ ਸਾਰਾ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ।
ਸਾਰਾ ਪੈਸਾ ਵੀਜ਼ਾ ਲੱਗਣ ਤੋਂ ਬਾਅਦ, ਮਤਲਬ ਕਲਾਇੰਟ ਦੇ ਖਾਤੇ 'ਚ ਜਿੰਨਾ ਪੈਸਾ ਉਹ ਸਾਰਾ ਤੁਹਾਨੂੰ ਦੇ ਜੇ। ਸਤਿ ਸ਼੍ਰੀ ਅਕਾਲ ਜੀ। ਇੱਕ ਸਮਾਂ ਸੀ ਜਦੋਂ ਕਹਿੰਦੇ ਜੀ ਪਿੰਡ ਦਾ ਫਲਾਣਾ ਫਲਾਣਾ ਮੁੰਡਾ ਵਲਾਇਤ ਚਲਾ ਗਿਆ, ਤੇ ਟਾਵਾਂ ਟਾਵਾਂ ਕੋਈ ਏਜੰਟ ਸੀ, ਕੰਸਲਟੈਂਟ ਸੀ। ਚਲੋ ਕੰਸਲਟੈਂਟ ਦਾ ਟਰਮ ਹੋਣਾ ਹੀ, ਕੋਈ ਟਾਵਾਂ ਟਾਵਾਂ ਏਜੰਟ ਹੁੰਦਾ ਸੀ। ਫਿਰ ਸਮਾਂ ਬਦਲਿਆ, ਲੋਕਾਂ ਦਾ ਬਾਹਰ ਜਾਣ ਦਾ ਰੁਝਾਨ ਸ਼ੁਰੂ ਹੋਇਆ ਤੇ ਏਜੰਟਾਂ ਦੀ ਗਿਣਤੀ ਵੱਧ ਗਈ, ਤੇ ਲੋਕੀ ਕਹਿਣ ਲੱਗ ਪਏ ਹੁਣ ਤਾਂ ਜੀ ਘਰ ਘਰ ਏਜੰਟ ਪੈਦਾ ਹੋ ਗਏ। ਹੋਰ ਅੱਗੇ ਆਏ, ਕਹਿੰਦੇ ਜੀ ਹੁਣ ਇੱਟ ਚੁੱਕੋ ਤੇ ਥੱਲੇ ਏਜੰਟ ਨਿਕਲਦਾ। ਕੋਈ ਕੈਨੇਡਾ ਭੇਜੀ ਜਾਂਦਾ, ਕੋਈ ਅਮਰੀਕਾ ਭੇਜੀ ਜਾਂਦਾ ਤੇ ਕੋਈ ਆਸਟ੍ਰੇਲੀਆ ਭੇਜੀ ਜਾਂਦਾ। ਹੁਣ ਨਵੀਂ ਅਪਡੇਟ ਕੀ ਹੈ? ਨਵੀਂ ਅਪਡੇਟ ਇਹ ਹੈ ਜੀ, ਕਹਿੰਦੇ ਇੱਟ ਚੁੱਕੋ ਤੇ ਜਿਹੜੇ ਪਾਸੇ ਮਰਜ਼ੀ ਅੱਖਾਂ ਬੰਦ ਕਰਕੇ ਸੁੱਟ ਦੋ, ਜਾ ਕੇ ਵੱਜਦੀ ਏਜੰਟ ਤੇ ਆ। ਇੰਨੇ ਏਜੰਟ ਹੋ ਗਏ ਪੰਜਾਬ ਦੇ ਵਿੱਚ। ਕੀ ਇਹ ਕਿੱਤਾ ਇੰਨਾ ਸੌਖਾ ਹੈ? ਕੀ ਹੋਰ ਕਿੱਤੇ ਬੰਦ ਹੋ ਗਏ? ਕੀ ਹੋਰ ਕਿੱਤਿਆਂ 'ਚ ਪੈਸੇ ਮੁੱਕ ਗਏ? ਅੱਜ ਹਰ ਦੂਜਾ ਬੰਦਾ ਏਜੰਟ ਆ। ਕੀ ਇਸ ਏਜੰਟੀ ਦੇ ਵਿੱਚ ਕਿਉਂ ਲੋਕ ਏਜੰਟੀ ਵੱਲ ਆ ਰਹੇ ਆ? ਅੱਜ ਕੁਝ ਗੱਲਾਂ ਕਰਾਂਗੇ, ਖੁੱਲ੍ਹੀਆਂ ਗੱਲਾਂ ਕਰਾਂਗੇ। ਤੁਹਾਡਾ ਕੋਈ ਸਵਾਲ ਆ ਤੇ ਕਮੈਂਟ ਬਾਕਸ ਜ਼ਰੂਰ ਲਿਖ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਅਗਲੇ podcast ਦੇ ਵਿੱਚ ਉਹ ਸਵਾਲ ਜ਼ਰੂਰ ਸ਼ਾਮਲ ਕਰਾਂਗੇ। ਭਰਤ ਮਹਾਜਨ ਸਾਡੇ ਨਾਲ ਹਾਜ਼ਰ ਨੇ ਅੱਜ ਇਸ podcast ਵਿੱਚ। ਭਰਤ ਜੀ, ਬਹੁਤ ਬਹੁਤ ਸਵਾਗਤ ਹੈ।
ਸੋ ਗੱਲ ਬੁਰੀ ਤਾਂ ਨਹੀਂ ਲੱਗੀ?
ਨਾ, ਬਿਲਕੁਲ ਜੀ ਨਹੀਂ, ਕੋਈ ਬੁਰੀ ਵਾਲੀ ਗੱਲ ਨਹੀਂ,
ਕਹਿੰਦੇ ਜੀ ਇੱਟ ਚੁੱਕ ਕੇ ਅੱਖਾਂ ਬੰਦ ਕਰਕੇ ਜਿੱਧਰ ਮਰਜ਼ੀ ਸੁੱਟ ਦੋ ਤੇ ਵੱਜਦੀ Agent ਤੇ ਜਾ ਕੇ।
ਬਿਲਕੁਲ ਸਹੀ ਗੱਲ।
ਤੇ ਇੰਨੇ Agent ਕਿੱਥੋਂ ਲੈ ਆਏ ਆਪਾਂ?
ਦੇਖੋ, ਮਾਰਕੀਟ 'ਚ ਨਾ ਫਲੋ ਫਲੋ ਦੀ ਗੱਲ ਹੈ। ਇੱਕ ਸਮਾਂ ਵਪਾਰ ਹੁੰਦਾ ਸੀ ਜਦੋਂ ਐਸਟੀਡੀਆਂ ਬਹੁਤ ਚੱਲਦੀਆਂ ਸੀ, ਲੋਕਾਂ ਨੇ ਘਰ ਘਰ ਐਸਟੀਡੀ ਪਾ ਲੀਆਂ, ਹਨਾ, ਐਸਟੀਡੀ ਪੀਸੀਓ ਲਾ ਲਓ।
S T D P C O. ਹੂੰ
ਇੱਕ ਵਪਾਰ ਦੇ ਸਮੇਂ-ਸਮੇਂ ਦੀ ਗੱਲ ਹੈ। ਅੱਜ ਇਸ ਇੰਡਸਟਰੀ ਦੇ ਵਿੱਚ ਕਲਾਇੰਟੇਜ ਦੀ ਫਲੋ ਦੀ ਕੋਈ ਕਮੀ ਨਹੀਂ ਹੈਗੀ।
ਹੂੰ
ਹੁਣ ਦੇਖੋ, ਤੁਸੀਂ ਇਹ ਤਾਂ ਕਹਿ ਦਿੱਤਾ ਕਿ ਇੱਟ ਚੁੱਕੋ ਤਾਂ ਮਾਰੋ ਤਾਂ Agent ਦੇ ਵੱਜਦੀ ਹੈ, ਪੈਰਲਲ ਇੱਟ ਚੁੱਕੋ ਤਾਂ ਮਾਰੋ ਕਲਾਇੰਟ ਦੇ ਵੀ ਵੱਜਦੀ ਹੈ, ਉਸ ਬੰਦੇ ਦੇ ਵੱਜਦੀ ਹੈ ਜਿਹੜਾ ਬਾਹਰ ਜਾਣਾ ਚਾਹੁੰਦਾ ਹੈ।
ਹੂੰ ਉਹ ਕਿੱਦਾਂ? ਹੂੰ ਹੂੰ
ਤੁਸੀਂ ਨਾ ਸੋਸ਼ਲ ਟੈਸਟ ਕਰ ਲਿਓ, ਤੁਸੀਂ ਤਾਂ podcast ਕਰਦੇ ਹੋ, ਤੁਸੀਂ ਕਿਸੇ ਦੁਕਾਨ ਤੇ ਜਾਓ, ਤੁਸੀਂ ਬਾਹਰ ਕਿਤੇ ਮਾਲ ਤੇ ਜਾਓ, ਦਸ ਬੰਦਿਆਂ ਨੂੰ ਪੁੱਛੋ ਭਾਜੀ ਕੀ ਕਰਨਾ ਚਾਹੁੰਦੇ ਹੋ।
ਹੂੰ
ਦਸ ਅਠਾਰਾਂ ਸਾਲ ਦੇ, ਵੀਹ ਸਾਲ ਦੇ ਯੰਗਸਟਰਸ ਨੂੰ ਪੁੱਛੋ ਕੀ ਕਰਨਾ ਚਾਹੁੰਦੇ ਹੋ।
ਹੂੰ ਹੂੰ
ਪੱਚੀ ਸਾਲ ਦੇ ਬੰਦੇ ਨੂੰ ਪੁੱਛੋ, ਤੀਹ ਸਾਲ ਦੇ ਬੰਦੇ ਨੂੰ ਪੁੱਛੋ, ਪੈਂਤੀ ਦੇ ਨੂੰ ਪੁੱਛੋ, ਪੰਤਾਲੀ ਦੇ ਨੂੰ ਪੁੱਛੋ ਪੰਜਾਬ 'ਚ ਕੀ ਕਰਨਾ ਚਾਹੁੰਦੇ ਹੋ।
ਹੂੰ ਤੇ ਫਿਰ ਉਹ ਲੋਕ ਕਿਹੜੇ ਜਿਹੜੇ ਕਮੈਂਟਾਂ 'ਚ ਲਿਖਦੇ ਜੀ ਪੰਜਾਬ ਖਾਲੀ ਕਰਤਾ, ਇਹ ਲੁੱਟ ਕੇ ਖਾ ਗਏ, ਇਹ ਪੰਜਾਬ 'ਚ ਰਹਿਣੇ ਚਾਹੀਦੇ ਆ, ਉਹ ਫਿਰ ਲੋਕ ਕਿਹੜੇ ਹੁੰਦੇ ਆ?
ਭਾਜੀ ਮੈਂ ਬਾਹਰ ਜਾਣਾ ਚਾਹੁੰਦਾ। ਭਾਜੀ ਉਹ ਲੋਕ ਨੇ ਜਿਹੜੇ ਦੋ ਚਾਰ ਅਪਲਾਈ ਕਰਕੇ ਰਿਫਿਊਜ਼ ਹੋ ਚੁੱਕੇ ਨੇ।
ਹੂੰ
ਅੱਜ ਉਹ ਜਿਹੜੇ ਕਮੈਂਟ ਕਰਦੇ ਨੇ ਨਾ, ਸਾਡੇ ਕਮੈਂਟਾਂ 'ਚ ਇੰਨੀ ਘਟੀਆ ਭਾਸ਼ਾ ਲੋਕਾਂ ਨੇ ਬੋਲੀ ਹੁੰਦੀ ਆ, ਮਾਵਾਂ ਭੈਣਾਂ ਦੇ ਗਾਲਾਂ ਵੀ ਕੱਢਦੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੁੰਦੇ, ਜਿਨ੍ਹਾਂ ਨੇ ਪੰਜਾਬ ਬਚਾਉਣ ਦਾ ਠੇਕਾ ਆਪਣੇ ਮੋਢਿਆਂ ਤੇ ਚੁੱਕਿਆ, ਉਹ ਵੀ ਸਿਰਫ ਕਮੈਂਟ ਕਰ ਕਰਕੇ।
ਹੂੰ ਹੂੰ ਹੂੰ
ਪੰਜਾਬ ਹੱਲੇ ਤੱਕ ਹੱਸਦਾ ਵਸਦਾ ਆਬਾਦ ਪੰਜਾਬ ਹੈ।
ਹੂੰ
ਇਸ ਚੀਜ਼ 'ਚ ਏਜੰਟਾਂ ਦਾ ਬਹੁਤ ਵੱਡਾ ਰੋਲ ਹੈ।
ਹੂੰ
ਬਾਹਰ ਜਾਂਦੇ ਆ ਪੰਜਾਬੀ, ਮਿਹਨਤ ਕਰਦੇ ਆ, ਕਿੱਤਾ ਕਰਦੇ ਆ, ਘੁੰਮ ਕੇ ਪੈਸਾ ਵਾਪਸ ਪੰਜਾਬ 'ਚ ਆਉਂਦਾ, ਤਾਂ ਹੀ ਹੱਸਦਾ ਵਸਦਾ ਪੰਜਾਬ ਹੈ।
ਤੇ ਫਿਰ
ਆਪਣੇ ਪੰਜਾਬ ਦੀ ਹਾਲਤ ਦੇਖੋ, ਨਾਲ ਦੀਆਂ ਸਟੇਟਾਂ ਦੀ ਹਾਲਤ ਦੇਖ ਲਓ, ਹੱਲੇ ਵੀ ਸਭ ਤੋਂ ਅਮੀਰ ਸੂਬਿਆਂ 'ਚੋਂ ਪੰਜਾਬ ਆਉਂਦਾ। ਉਹਦਾ ਕਾਰਨ ਹੈ ਸਿਰਫ ਐਨ ਆਰ ਆਈ ਭਰਾ, ਤਾਂ ਐਨ ਆਰ ਆਈਆਂ ਨੂੰ ਬਾਹਰ ਕਿਹਨੇ ਭੇਜਿਆ? ਏਜੰਟਾਂ ਨੇ। ਦੂਜੀ ਗੱਲ
ਤੇ ਫਿਰ ਇਹ ਕਿਉਂ ਕਹਿੰਦੇ ਆ, ਕਹਿੰਦੇ Agent ਤੇ ਕਰੰਟ ਕੋ ਬਚ ਕੇ ਰਹਿਣਾ ਚਾਹੀਦਾ?
ਉਹ ਦੇਖੋ ਜੀ, ਹਰ ਇੱਕ ਕਿੱਤੇ ਦੇ ਵਿੱਚ, ਹਰ ਇੱਕ ਵਪਾਰ ਦੇ ਵਿੱਚ ਚੋਰ ਵੀ ਹੈ, ਸਾਧ ਵੀ ਹੈ, ਚੰਗਾ ਕੰਮ ਕਰਨ ਵਾਲਾ ਵੀ ਹੈ, ਮਾੜਾ ਕੰਮ ਕਰਨ ਵਾਲਾ ਵੀ ਹੈ।
ਹੂੰ
ਇੱਕ ਵਕੀਲ ਹੈ, ਉਹਨੇ ਦਸ ਕੇਸ ਲਾਏ, ਉਹ ਇੰਡੀਆ ਦਾ ਟੌਪ ਦਾ ਵਕੀਲ ਹੈ, ਨੰਬਰ ਇੱਕ। ਉਹਦੇ ਭਾਜੀ ਦਸੋਂ ਹੀ ਉਹਨੇ ਕੇਸ ਜਿੱਤ ਲਏ, ਦਸੋਂ ਕੇਸ ਤੋਂ ਜਿੱਤ ਸਕਦਾ ਉਹਦੇ ਜੱਜ ਨਾਲ ਸੈਟਿੰਗ ਹੈ।
ਹੂੰ
ਦੇਖੋ, ਏਜੰਟਾਂ ਦੀ ਕਿਸੇ ਦੀ ਅਗਰ immigration ਲਾਈਨ ਦੀ ਗੱਲ ਕਰੋਗੇ, ਅੰਬੈਸੀ ਨਾਲ ਕਿਸੇ ਦੀ ਸੈਟਿੰਗ ਨਹੀਂ। ਆਪਾਂ ਆਪਣੇ ਕਾਗਜ਼ ਕਲਾਇੰਟ ਨੂੰ ਦੱਸਣੇ ਆ, ਵਧੀਆ ਕਾਗਜ਼ ਰੈਡੀ ਕਰਨੇ ਆ, ਉਹਦੀ ਬੜੀ ਸੋਹਣੀ ਫਾਈਲ ਰੈਡੀ ਕਰਨੀ ਹੈ, ਆਪਾਂ ਅੰਬੈਸੀ ਚ ਲਾ ਦੇਣੀ ਹੈ।
ਹੂੰ
ਵੀਜ਼ਾ ਦੇਣਾ ਅੰਬੈਸੀ ਨੇ।
ਹੂੰ
ਹੁਣ ਡਾਕਟਰ ਹੈ ਕਿ ਡਾਕਟਰ ਦਸ ਆਪਰੇਸ਼ਨ ਕਰਦਾ ਹੈ, ਦਸ ਬੰਦੇ ਹਸਪਤਾਲ 'ਚ ਗਏ, ਉਹਦਾ ਦਸਾਂ ਹੀ ਠੀਕ ਕਰਨ ਦਾ ਉਹਦਾ ਟਰੈਕ ਰਿਕਾਰਡ ਹੈ।
ਹੂੰ
ਉਹ ਹੋ ਕੀ ਗਿਆ ਹੈ ਮਾਰਕੀਟ 'ਚ ਪਿਛਲੇ ਦਸ ਸਾਲਾਂ 'ਚ ਇੰਨਾ ਫਲੋ ਹੋ ਗਿਆ ਹੈ ਕਿ ਵੀਜ਼ੇ ਵੀ ਨੇ, ਪੈਰਲਲ ਰਿਫਿਊਜ਼ਲਾਂ ਵੀ ਹੈ। ਉਹ ਜਿਹੜੀਆਂ ਰਿਫਿਊਜ਼ਲਾਂ ਹੈ ਫਿਰ ਉਹ ਉਹ ਕਰੰਟ ਵਾਲੇ ਨੇ, ਤਾਂ ਜਿਹੜੇ ਵੀਜ਼ੇ ਦੇਖੋ, ਮੈਂ ਮਾਨ ਨਹੀਂ ਕਰਦਾ, ਮੈਂ ਹਜ਼ਾਰਾਂ ਬੰਦੇ ਬਾਹਰ ਭੇਜ ਚੁੱਕਾ। ਮੇਰੇ ਤੋਂ ਡਬਲ ਉਮਰ ਬੰਦੇ ਵਾਲੇ ਵੀ ਕਿਤੇ ਮੈਂ ਸਡਨ ਚਲੇ ਜਾਵਾਂ ਨਾ ਕੈਬਿਨ 'ਚ, ਤਾਂ ਉਹ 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 ਇੰਨੇ ਸ਼ੁਕਰਗੁਜ਼ਾਰ ਹੁੰਦੇ ਆ ਨਾ ਕਿ ਭਾਜੀ ਇੱਦਾਂ ਕਹਿੰਦੇ ਕਿ ਰੱਬ ਤੁਸੀਂ ਹੋ ਸਾਡੇ ਲਈ, ਤੁਸੀਂ ਸਾਡੇ ਲਈ ਉਹ ਚੀਜ਼ ਕਰਤੀ, ਤੁਸੀਂ ਸਾਨੂੰ ਇੰਨੀ ਮੁਸੀਬਤ ਚੋਂ ਕੱਢਤਾ, ਇੰਨਾ ਕੁਝ ਕਰਤਾ, ਅਸੀਂ ਸੋਚ ਵੀ ਨਹੀਂ ਸੀ ਸਕਦੇ।
ਹੂੰ ਹੂੰ ਪਰ ਅੱਜ ਕੱਲ੍ਹ
ਦੋਵੇਂ ਦੋਵੇਂ ਚੀਜ਼ ਆ ਭਾਜੀ, ਮਾੜਾ ਵੀ ਚੀਜ਼ ਹੈ ਤੇ ਫਿਰ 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 ਉਹੀ Agent ਹੈ ਜਦੋਂ ਵੀਜ਼ਾ ਲੱਗ ਗਿਆ ਰੱਬ ਹੈ, ਉਹੀ Agent ਹੈ ਜੇ ਵੀਜ਼ਾ ਨਾ ਲੱਗ ਗਿਆ ਤੇ ਕਰੰਟ।
ਪਰ ਅੱਜ ਕੱਲ੍ਹ ਕਹਿੰਦੇ ਏਜੰਟਾਂ ਦਾ ਕੰਮ ਬਹੁਤ ਘੱਟ ਗਿਆ। ਕੋਈ ਕਹਿ ਰਿਹਾ ਜੀ ਬੱਚਾ ਜਾਣਾ ਨਹੀਂ ਚਾਹੁੰਦਾ ਬਾਹਰ, ਕੁਛ ਅੱਧਾ ਪਚੱਧਾ ਕੰਮ ਸਾਡਾ ਬਾਬਿਆਂ ਨੇ ਖਰਾਬ ਕਰਤਾ। ਤੇ ਇੱਕ ਦੋ ਮੈਂ ਰੀਲਾਂ 'ਚ ਦੇਖਦਾ ਪਿਆ ਸੀ, ਕਹਿੰਦੇ ਜੀ ਦੋ ਮੇਲ ਤੋਤੇ ਲਓ, ਉਹਨਾਂ ਨੂੰ ਰੋਟੀ ਖਵਾਓ ਤੇ ਦੋ ਦਿਨ ਬਾਅਦ ਉਡਾ ਦਿਓ ਤੇ ਕਹਿੰਦੇ ਵੀਜ਼ਾ ਲੱਗ ਜਾਂਦਾ। ਤੇ ਫਿਰ ਹੁਣ Agent ਵਿਚਾਰਾ ਕੀ ਕਰੇ?
ਇੱਦਾਂ ਨਾ ਫਿਰ ਤੇ ਇੱਦਾਂ ਹੈ ਕਿ ਸਭ ਤੋਂ ਮੈਂ ਉੱਪਰ ਵਾਲੇ ਫਲੋਰ 'ਤੇ ਦੋ ਤਿੰਨ ਸੌ ਤੋਤੇ ਰੱਖਾਂ, ਜਿਹੜਾ ਕਲਾਇੰਟ ਆਉਂਦਾ ਉਹਨੂੰ ਪਹਿਲਾਂ ਕਹਾਂ ਤੋਤਿਆਂ ਨੂੰ ਰੋਟੀ ਪਾ, ਤਾਂ ਫਿਰ ਫਿਰ ਫਾਈਲ ਬਾਅਦ 'ਚੋਂ ਦਈਂ, ਕਾਗਜ਼ ਕੂਗਜ਼ ਤੂੰ ਛੱਡ, ਤੂੰ ਤੋਤਿਆਂ ਨੂੰ ਰੋਟੀ ਪਾ ਜਾਂ ਕਿਤੋਂ ਸਾਈਨ ਕਰਾ ਤੇ ਤੇਰਾ ਵੀਜ਼ਾ ਲੱਗ ਹੀ ਜਾਣਾ।
ਹਾਂ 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 ਹਾਂ
ਭਾਜੀ ਅੰਬੈਸੀ ਇਹ ਚੀਜ਼ਾਂ ਦੇਖਦੀ ਹੈ ਕਿ ਇਹਨੇ ਤੋਤਾ ਉਡਾਇਆ ਕਿ ਨਹੀਂ ਉਡਾਇਆ।
ਹਾਂ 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 ਉਧਰੋਂ ਭਾਵੇਂ ਆਪਣੇ ਤੋਤੇ ਉੱਡ ਜਾਣ,
ਤੁਸੀਂ ਤੋਤੇ ਉਡਾਓ ਅੰਬੈਸੀ 'ਚ, ਨਾ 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 ਉਹੀ ਤੋਤੇ ਉਡਾਓ, ਅੰਬੈਸੀ 'ਚ ਖਾਲੀ ਫਾਈਲ ਪਾ ਦਿਓ ਤੇ ਅੰਬੈਸੀ ਨੇ ਤੁਹਾਡੇ ਤੋਤੇ ਉਡਾ ਦੇਣੇ ਜੀ।
ਤੁਹਾਡੇ ਤੋਤੇ ਉਡਾ ਦੇਣੇ ਆ। ਅੱਛਾ, ਇੱਕ ਇੱਕ ਚੀਜ਼ ਹੋਰ ਦੱਸੋ, ਕਹਿੰਦੇ Agent ਜਿਹੜਾ ਨਾ ਉਹ ਚੋਰ ਆ
ਹੂੰ
ਤੇ ਕਲਾਇੰਟ ਜਿਹੜਾ ਉਹ ਸਾਧ ਆ।
ਦੇਖੋ Agent ਨਾ ਇੱਕ ਕੋਈ ਵੀ ਇੰਡਸਟਰੀ ਜਦੋਂ ਪੀਕ 'ਚ ਹੁੰਦੀ ਆ ਨਾ ਭਾਜੀ, ਉਹਦੇ 'ਚ ਪ੍ਰੋ ਕੌਨਸ ਨਾਲ ਆਉਂਦੇ ਆ। ਇਹ ਇਹ ਤੁਹਾਡੇ ਨਾਲ ਹੀ ਆ। ਤੁਸੀਂ ਜਿਹਦਾ ਵੀਜ਼ਾ ਲਵਾਤਾ ਉਹਦੇ ਲਈ ਰੱਬ ਹੋ, ਜੇ ਤਾਂ ਨਹੀਂ ਲੱਗਾ ਉਹਦੇ ਲਈ ਤੁਸੀਂ ਠੱਗ ਹੋ।
ਹੂੰ ਹੂੰ
ਅੱਛਾ ਜਦੋਂ ਵੀਜ਼ਾ, ਹੁਣ ਜੇ ਵੀਜ਼ਾ ਲੱਗ ਗਿਆ, ਮੇਰੇ ਨਾਲ ਦਫ਼ਤਰ ਚੱਲੋ, ਮੈਂ ਤੁਹਾਨੂੰ ਬਾਰਾਂ ਪੰਦਰਾਂ ਪਾਸਪੋਰਟ ਦਿਖਾ ਦੂੰਗਾ ਜਿੰਨਾ ਤੋਂ ਮੈਂ ਪੈਸੇ ਲੈਣੇ ਆ, ਉਹ ਪੈਸੇ ਨਹੀਂ ਦੇਣ ਡੇ।
ਹੂੰ ਹੂੰ ਹੂੰ
ਹੁਣ ਕਿਸੇ ਨੇ ਐਗਜ਼ਾਮਪਲ ਤੌਰ 'ਤੇ ਸਾਡੇ ਤੋਂ ਪੈਸੇ ਲੈਣੇ ਆ, ਆਪਾਂ ਪੈਸਾ ਕੋਈ ਗਲਤ ਕਮਿਟਮੈਂਟ ਕਰਕੇ ਲੈ ਰਿਹਾ, ਪੈਸਾ ਨਹੀਂ ਦੇ ਰਿਹਾ, ਉਹ ਸਾਡੇ ਲਈ ਦਿੱਕਤ ਕ੍ਰੀਏਟ ਕਰਨ ਲਈ ਉਹਦੇ ਕੋਲ ਬਹੁਤ ਰਾਹ ਨੇ।
ਹੂੰ ਹੂੰ
ਅਸੀਂ ਕਿੱਧਰ ਜਾਈਏ? ਜਿਹਦੇ ਕੋਲ ਪੰਦਰਾਂ ਪਲੱਸ ਕਲਾਇੰਟ ਨੇ ਜਿਨ੍ਹਾਂ ਕੋਲ ਅਸੀਂ ਪੈਸੇ ਲੈਣੇ, ਸਾਡੇ ਐਗਰੀਮੈਂਟ ਹੋਏ, ਜਿਨ੍ਹਾਂ ਦੇ ਚੈੱਕ ਅਗਲੇ ਪਤਾ ਕਹਿੰਦੇ ਲਾ ਦਿਓ ਚੈੱਕ, ਕੋਈ ਦਿੱਕਤ ਨਹੀਂ।
ਹੂੰ ਅੱਛਾ, ਕਦੀ ਮਨ 'ਚ ਇਹ ਨਹੀਂ ਆਉਂਦਾ ਕਿ ਜੇ ਤੁਸੀਂ ਕਿਸੇ ਦਾ ਦਸ ਵੀਹ ਹਜ਼ਾਰ ਰੁਪਇਆ ਲੈ ਲਿਆ ਤੇ ਵੀਜ਼ਾ ਰਿਫਿਊਜ਼ ਹੋ ਗਿਆ, ਉਹ ਪੰਜ ਦਸ ਬੰਦੇ ਇਕੱਠੇ ਕਰਦਾ ਹੈ ਤੇ ਆ ਕੇ ਦਫ਼ਤਰਾਂ 'ਚ ਕਹਿੰਦਾ ਜੀ ਹਾਲਾ ਲਾ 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 ਹੋ ਗਈ ਤੇ ਮੇਰੇ ਪੈਸੇ ਮੋੜੋ।
ਹੂੰ ਹੂੰ ਹੂੰ
ਤੇ ਕਦੀ ਮਨ 'ਚ ਇਹ ਮਲਾਲ ਨਹੀਂ ਆਉਂਦਾ ਕਿ ਤੁਸੀਂ ਲਾਇਸੈਂਸ ਵੀ ਲਿਆ, ਸਾਰੀਆਂ ਫੀਸਾਂ ਵੀ ਭਰੀਆਂ, ਬਿੱਲ ਵੀ ਦਿੰਦੇ ਹੋ, ਰੈਂਟ ਵੀ ਦਿੰਦੇ ਹੋ, ਸਟਾਫ ਨੂੰ ਤਨਖਾਹਾਂ ਵੀ ਦਿੰਦੇ ਹੋ, ਸਭ ਕੁਝ ਕਰਦੇ ਹੋ, ਤੇ ਜਿਹਦੇ ਕੋਲੋਂ ਪੈਸੇ ਤੁਸੀਂ ਲੈਣੇ ਹੋ, ਤੁਹਾਨੂੰ ਕੋਈ ਐਸਾ ਘਰ ਜਾਂ ਦਫ਼ਤਰ ਲੱਭਦਾ ਨਹੀਂ ਜਿਹਦੇ ਅੱਗੇ ਜਾ ਕੇ ਤੁਸੀਂ ਰੋ ਸਕੋ?
ਹੂੰ ਦੇਖੋ ਇਹ ਸਾਰਾ ਰਾਜਨੀਤਿਕ ਸਿਸਟਮ ਬਹੁਤ, ਸਿਸਟਮ ਪੰਜਾਬ ਦਾ ਬਹੁਤ ਖਰਾਬ ਹੋਇਆ ਪਿਆ। ਬਿਲਕੁਲ ਸਹੀ ਗੱਲ ਹੈ, ਜਿਹੜਾ ਵਪਾਰ ਕਰਦਾ ਨਾ ਉਹਦੇ ਕੋਲ ਇਹੋ ਜਿਹੀ ਕੋਈ ਜਗ੍ਹਾ ਨਹੀਂ ਜਾਣ ਲਈ ਆਪਣਾ ਦੁੱਖੜਾ ਰੋਣ ਲਈ ਕਿ ਬਈ ਮੈਂ ਕਿੱਥੋਂ ਜਾਵਾਂ।
ਹੂੰ
ਇਹ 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 ਪੰਜ ਸੱਤ ਦਸ ਸਾਲ ਪਹਿਲਾਂ ਸਮਾਂ ਹੁੰਦਾ ਸੀ Agent ਧੱਕਾ ਕਰਦੇ ਸੀ। ਤੁਸੀਂ ਮੇਰੇ ਤੋਂ ਵੱਧ ਏਜੰਟਾਂ ਨੂੰ ਮਿਲਦੇ ਹੋ, ਤੁਹਾਡੇ ਤੋਂ ਸੌਆਂ 'ਚ ਨੜਿਨਵੇਂ Agent ਰੋਣੇ ਹੀ ਆ ਤੁਹਾਡੇ ਅੱਗੇ ਕਿ ਕਲਾਇੰਟ ਸਾਡੇ ਨਾਲ ਧੱਕਾ ਕਰ ਗਿਆ।
ਹੂੰ
ਕਿਤੇ ਕਿਤੇ ਤੁਹਾਨੂੰ ਆਪਣੀ ਈਗੋ ਇੰਨੀ ਝੁਕਾਉਣੀ ਪੈਂਦੀ, ਆਪਣੇ ਨੂੰ ਇੰਨਾ ਝੁਕਾਉਣਾ ਪੈਂਦਾ, ਜਾਂ ਕਲਾਇੰਟ ਜਾਂ ਤੁਹਾਡਾ ਸਿਨੈਰੀਓ ਇੰਨਾ ਤੁਹਾਡੇ ਤੇ ਅੱਗੇ ਵਾਲਾ ਧੱਕਾ ਕਰ ਜਾਂਦਾ ਨਾ, ਤਾਂ ਬੰਦਾ ਸੋਚਦਾ ਕਿ ਯਾਰ ਪੈਸੇ ਵੀ ਲੈਣੇ ਸੀ, ਕੰਮ ਵੀ ਕਰਵਾਇਆ, ਤਾਂ ਫ੍ਰੀ ਦੀਆਂ ਜੁੱਤੀਆਂ ਖਾਧੀਆਂ ਲੈਦਾ।
ਹੂੰ
ਮਤਲਬ ਇਦਾਂ ਦਾ ਸੀਨ ਹੈ। ਪਰ ਫਿਰ ਉਹੀ ਚੀਜ਼ ਹੈ, ਮੈਂ ਨਹੀਂ ਕਹਿੰਦਾ ਸਾਡੇ ਕਲਾਇੰਟ ਮਾੜੇ ਹੈ। ਹੁਣ ਜੇ ਮੈਂ ਸੌ ਵੀਜ਼ੇ ਲਏ, ਨੱਬੇ ਬਹੁਤ ਓਕੇ ਰਿਪੋਰਟ ਕੰਮ ਹੈ, ਤੇ ਜੇ ਕੋਈ ਦਸ ਦਿੱਕਤਾਂ ਉਹੀ ਸੇਮ ਹੈ ਕਿ ਸੌਆਂ ਚੋਂ ਦਸ Agent ਦਿੱਕਤ ਕਰਦੇ ਆ, ਤੇ ਸੇਮ ਭਾਜੀ ਸੌਆਂ ਚੋਂ ਦਸ ਕਲਾਇੰਟ ਵੀ ਦਿੱਕਤ ਕਰਦੇ।
ਅੱਛਾ, ਅੱਜ ਨਾ ਮੈਂ ਇੱਕ ਸਵੇਰੇ ਫੇਸਬੁੱਕ ਤੇ ਐਡ ਦੇਖਦਾ ਪਿਆ ਸੀ, ਕਹਿੰਦੇ ਜੀ ਕੱਲਾ ਪਾਸਪੋਰਟ ਦਿਓ ਤੇ ਵੀਹਾਂ ਦਿਨਾਂ 'ਚ ਤੁਸੀਂ ਕੈਨੇਡਾ ਪਹੁੰਚ ਜਾਓਗੇ।
ਹੂੰ
ਤੇ ਇੱਕ ਤਾਂ ਦਿਮਾਗ 'ਚ ਇਹ ਵੀ ਚੀਜ਼ ਆਈ ਕਿ ਕੱਲਾ ਪਾਸਪੋਰਟ ਦਿਓ ਤੇ ਵੀਹਾਂ ਦਿਨਾਂ 'ਚ ਕੈਨੇਡਾ ਪਹੁੰਚ ਜਾਓ। ਅੱਜ ਅਸੀਂ ਕੋਈ ਪੈਨ ਕਾਰਡ ਬਣਾਉਣਾ ਹੈ, ਆਧਾਰ ਕਾਰਡ ਬਣਾਉਣਾ, ਕੁਝ ਵੀ ਕਰਨਾ ਹੈ, ਬੱਚੇ ਦੀ ਸਕੂਲ 'ਚ ਐਡਮਿਸ਼ਨ ਕਰਾਉਣੀ ਹੈ, ਤੇ ਉੱਥੇ ਸਾਡੇ ਕੋਲ ਦਸ ਕਾਗਜ਼ ਮੰਗਦੇ ਆ, ਤੇ ਕੱਲਾ ਪਾਸਪੋਰਟ ਦੇ ਕੇ ਐਮਬੈਸੀ ਵੀਜ਼ਾ ਦੇ ਦਿੰਦੀ?
ਹੂੰ ਦੇਖੋ, ਬਿਲਕੁਲ ਨਹੀਂ ਦਿੰਦੀ।
ਫਿਰ ਉਹ ਕੀ ਕਰਦੇ ਪਏ ਹੋ?
ਕਲਾਇੰਟ ਕਲਾਇੰਟ ਇਕੱਲਾ ਪਾਸਪੋਰਟ ਲੈ ਜਾਓ ਤਾਂ ਐਮਬੈਸੀ ਨੇ ਵੀਜ਼ਾ ਥੋੜ੍ਹੀ ਦੇਣਾ, ਉਹਦੇ 'ਚ ਪ੍ਰੋਪਰ ਫਾਈਲ ਬਣਦੀ ਹੈ।
ਹੂੰ
ਉਸੇ ਉਸੇ ਕਰਕੇ ਤਾਂ ਕਹਿੰਦੇ ਆ ਕਿ ਉਸ ਸਾਡੇ ਕੋਲ ਵੀ ਨਹੀਂ ਆਉਣਾ, ਉਸ ਐਕਸਪੀਰੀਅੰਸ Agent ਕੋਲ ਜਾਓ ਜਿੰਨੇ ਸਫੀਸ਼ੀਐਂਟ ਵੀਜ਼ੇ ਸੀਜ਼ਨ ਦੇ ਲਏ ਹੋਣ।
ਹੂੰ
ਇਕੱਲੇ ਪਾਸਪੋਰਟ ਦੇਣ ਨਾਲ ਜੇ ਵੀਜ਼ਾ ਆਉਂਦਾ ਤਾਂ ਫਿਰ ਕੋਈ ਵੀ ਆਪੇ ਲਾ ਲੇ ਐਮਬੈਸੀ 'ਚ, ਇਕੱਲਾ ਪਾਸਪੋਰਟ ਦੇ ਕੇ ਲੈ ਲਓ ਵੀਜ਼ੇ।
ਹੂੰ ਹੂੰ
ਵੀਜ਼ਾ ਲੈਣ ਲਈ ਤੁਹਾਨੂੰ ਕਾਗਜ਼ਾਂ ਦੀ ਜ਼ਰੂਰਤ ਹੈ, ਵੀਜ਼ਾ ਲੈਣ ਲਈ ਤੁਹਾਨੂੰ ਸਹੀ ਗਾਈਡੈਂਸ ਦੀ ਲੋੜ ਹੈ, ਵੀਜ਼ਾ ਲੈਣ ਲਈ ਸਹੀ ਸਮੇਂ ਦਾ ਪਤਾ ਹੋਣਾ ਚਾਹੀਦਾ ਕਿ ਜੇ ਅੱਜ ਸਿਨੈਰੀਓ ਵਧੀਆ ਚੱਲਦੇ ਪਏ ਆ ਤੇ ਅੱਜ ਲਾਓ, ਜੇ ਸਿਨੈਰੀਓ ਹੀ ਵਧੀਆ ਨਹੀਂ ਚੱਲਦਾ ਪਿਆ ਤਾਂ ਨਾ ਲਾਓ।
ਹੂੰ ਹੂੰ
ਮਤਲਬ ਆਹ ਸਭ ਅੱਠ ਦਸ ਕੈਲਕੂਲੇਸ਼ਨਾਂ ਦੇਖ ਕੇ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਉਹ ਫਾਈਲ ਆਪਾਂ ਲਾ ਸਕਦੇ ਹਾਂ ਕਿ ਨਹੀਂ ਲਾ ਸਕਦੇ। ਉਸੇ ਚੀਜ਼ 'ਚ ਤੁਹਾਨੂੰ ਇੱਕ ਵਧੀਆ Agent ਦੀ ਲੋੜ ਹੈ, ਤੇ ਇੱਕ ਇੱਕ ਵਧੀਆ Agent ਨਾਲ ਕੰਸਲਟ ਕਰੋ, ਆਪਣੀ ਫਾਈਲ ਉਹਨੂੰ ਦਿਓ ਤਾਂ ਆਪਣਾ ਵੀਜ਼ਾ ਲਓ।
ਹੂੰ ਅੱਛਾ, ਇੱਕ ਮੈਂ ਦੋ ਕੁ ਦਿਨ ਪਹਿਲਾਂ ਖਬਰ ਵੀ ਪੜ੍ਹਦਾ ਪਿਆ ਸੀ, ਕਹਿੰਦੇ ਸਨ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ 'ਚ ਸਭ ਤੋਂ ਵੱਧ ਪਾਸਪੋਰਟ ਬਣੇ, ਰਿਕਾਰਡ ਤੋੜ ਜਿਹੜਾ ਵਾਧਾ ਹੋਇਆ, ਤੇ ਸਨ ਦੋ ਹਜ਼ਾਰ ਚੌਵੀ ਦੇ ਹਜੇ ਛੇ ਮਹੀਨੇ ਨਿਕਲੇ ਆ ਤੇ ਜਿੰਨਾ ਦੋ ਹਜ਼ਾਰ ਤੇਈ ਦਾ ਰਿਕਾਰਡ ਸੀ ਉਹ ਪਹਿਲੇ ਛੇ ਮਹੀਨੇ 'ਚ ਦੋ ਹਜ਼ਾਰ ਚੌਵੀ ਟੁੱਟ ਗਿਆ।
ਬਿਲਕੁਲ। ਹੂੰ ਬਿਲਕੁਲ।
ਗੱਲ ਕਰਦੇ ਆ ਪ੍ਰੈਸ਼ਰ ਗਰੁੱਪਸ ਦੀ, ਗੱਲ ਕਰਦੇ ਆ ਉਹ ਲੋਕਾਂ ਦੀ ਜਿਹੜੇ ਕਮੈਂਟ 'ਚ ਲਿਖਦੇ ਕਿ ਪੰਜਾਬ ਖਾਲੀ ਕਰਤਾ।
ਹੂੰ ਬਿਲਕੁਲ।
ਉਹ ਕਮੈਂਟ 'ਚ ਤਾਂ ਲਿਖਦੇ ਆ ਤੇ ਪਾਸਪੋਰਟ ਦਫ਼ਤਰ ਦੇ ਮੂਹਰੇ ਜਾ ਕੇ ਧਰਨਾ ਕਿਉਂ ਨਹੀਂ ਲਾਉਂਦੇ, ਪਾਸਪੋਰਟ ਬਣਾਉਣਾ ਬੰਦ ਕਰੋ?
ਹੂੰ ਉਹੀ ਬਣਾ ਰਹੇ। ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਅਸੀਂ ਕਿਸੇ ਨੂੰ ਘਰੋਂ ਤਾਂ ਨਹੀਂ ਲੈਣ ਜਾਂਦੇ।
ਹੂੰ
ਕੋਈ ਮੈਂ ਕੋਈ ਗੱਡੀ ਡਰਾਈਵਰ ਤਾਂ ਕਿਸੇ ਦੇ ਘਰੇ ਭੇਜਦਾ ਨਹੀਂ, ਤੂੰ ਮੇਰੀ ਗੱਡੀ 'ਚ ਬਹਿ, ਮੇਰੇ ਦਫ਼ਤਰ ਆ।
ਹੂੰ
ਮੇਰੇ ਵੱਖਰੇ ਵੱਖਰੇ ਸ਼ਹਿਰਾਂ 'ਚ ਮੇਰੇ ਦਫ਼ਤਰ ਹੈ, ਦਫ਼ਤਰਾਂ 'ਚ ਆਪ ਆਉਂਦੇ। ਪਾਸਪੋਰਟ ਅਸੀਂ ਤਾਂ ਨਹੀਂ ਬਣਵਾ ਕੇ ਦਿੰਦੇ, ਪਾਸਪੋਰਟ ਵੀ ਆਪ ਦਿੰਦੇ।
ਹੂੰ
ਫਿਰ ਦੋ ਤਿੰਨ ਮਹੀਨੇ, ਚਾਰ ਮਹੀਨੇ ਪ੍ਰੋਸੈਸ ਟਾਈਮ ਨੂੰ ਵੀ ਲੱਗਦਾ, ਫਿਰ ਡਿਸੀਜਨ ਜਾਂ ਪੋਜ਼ੀਟਿਵ ਆਉਂਦਾ ਜਾਂ ਨੈਗੇਟਿਵ ਆਉਂਦਾ। ਉਸ ਤੋਂ ਬਾਅਦ 'ਚੋਂ ਅਗਰ ਪੋਜ਼ੀਟਿਵ ਆਉਂਦਾ ਤਾਂ ਵੀਜ਼ਾ ਆਉਂਦਾ, ਫਿਰ ਪੇਮੈਂਟਸ ਕਲੀਅਰ ਹੁੰਦੀਆਂ, ਬੰਦਾ ਜਾਂਦਾ। ਇਹ ਭਾਜੀ ਕਿੰਨੇ ਟਾਈਮ, ਕਿੰਨਾ ਲੰਬਾ ਪ੍ਰੋਸੈਸ ਹੈ ਇਹ ਸਾਰਾ।
ਹੂੰ ਟਾਈਮ ਲੱਗਦਾ।
ਇਹਨੂੰ ਚਾਰ ਤੋਂ ਮਹੀਨੇ ਦਾ ਪ੍ਰੋਸੈਸ ਆ। ਕੀ ਲੱਗਦਾ ਕੋਈ Agent ਧੱਕੇ ਨਾਲ ਕਰਾਉਣ ਡਿਆ, ਜਾਂ ਆਪਾਂ ਕੋਈ ਕਲਾਇੰਟ ਆਇਆ ਉਹਨੂੰ ਹਿਪਨੋਟਾਈਜ਼ ਕਰਦੇ ਪਏ ਕਿ ਆ ਕੇ ਬਹਿ ਗਿਆ ਜੀ, ਉਹਨੂੰ ਹਿਪਨੋਟਾਈਜ਼ ਕਰਤਾ ਤੇ ਬਈ ਅਗਲੇ ਤੋਂ ਸਭ ਕੁਝ ਰਖਾ ਲਿਆ।
ਹੂੰ ਹੂੰ ਹੂੰ
ਇਹ ਇਹ ਮੈਂ ਉਹੀ ਤਾਂ ਕਹਿਣਾ ਕਿ ਤੁਸੀਂ ਫਿਰ ਜਿਹੜੀ ਚੀਜ਼ ਪਹਿਲਾਂ ਕਹੀ ਸੀ, ਤੁਸੀਂ ਕਿਸੇ ਨੂੰ ਵੀ ਪੁੱਛੋ, ਇੱਟ ਚੁੱਕੋ ਮਾਰੋ, ਕੋਈ ਚੀਜ਼ ਉਹ ਜਿੱਥੇ ਵੱਜੂਗੀ ਨਾ, ਉਹ ਭਾਜੀ ਬਾਹਰ ਹੀ ਜਾਣਾ ਚਾਹੇਗਾ।
ਹੂੰ ਹੂੰ
ਅਮੀਰ ਬੰਦਾ ਬਾਹਰ ਜਾਣਾ ਚਾਹੁੰਦਾ ਹੈ। ਇਹ ਖਬਰ ਪੜ੍ਹੀ, ਕਿ ਦੋ ਹਜ਼ਾਰ ਤੇਈ 'ਚ ਮਿਲੀਨੀਅਰ ਜਿਹੜੇ ਆਪਣੇ ਇੰਡੀਆ ਦੇ ਬਿਲੀਨੀਅਰ ਸਭ ਤੋਂ ਜ਼ਿਆਦਾ ਮਾਈਗ੍ਰੇਟ ਹੋਏ।
ਹੂੰ ਹੂੰ
ਪੰਜਾਬ ਤਾਂ ਖਾਲੀ ਹੋਣ ਡਿਆ ਆ, ਬੰਬੇ ਵਾਲੇ ਜਿਹੜੇ ਸਭ ਤੋਂ ਅਮੀਰ ਨੇ, ਦਿੱਲੀ ਵਾਲੇ ਸਭ ਤੋਂ ਅਮੀਰ, ਮੈਂ ਅਮੀਰ ਕਰੋੜਾਂ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਮਿਲੀਨੀਅਰ ਬਿਲੀਨੀਅਰਸ ਨੇ ਸਭ ਤੋਂ ਜ਼ਿਆਦਾ ਭਾਜੀ ਉਹ ਬੰਦੇ ਇੰਡੀਆ ਚੋਂ ਮਾਈਗ੍ਰੇਟ ਹੋਏ।
ਹੂੰ
ਉਹ ਵੀ ਬੰਦਾ ਆਪਣੇ ਆਪ ਨੂੰ ਇੱਥੇ ਸੇਫ ਮਹਿਸੂਸ ਨਹੀਂ ਕਰਦਾ।
ਹੂੰ
ਗਰੀਬ ਬੰਦਾ ਕੋਈ ਪੰਜਾਹ ਹਜ਼ਾਰ ਦਾ ਬਜਟ ਰੱਖਦਾ ਭਾਜੀ, ਉਹ ਦੁਬਈ ਜਾਣਾ ਚਾਹੁੰਦਾ। ਕੋਈ ਦੋ ਚਾਰ ਪੰਜ ਲੱਖ ਦਾ ਬਜਟ ਰੱਖਦਾ, ਉਹ ਸ਼ਨਗਨ ਜਾਣਾ ਚਾਹੁੰਦਾ। ਕੋਈ ਉਹ ਤੋਂ ਉੱਪਰ ਦਾ ਬਜਟ ਰੱਖਦਾ, ਉਹ ਕੈਨੇਡਾ ਜਾਣਾ ਚਾਹੁੰਦਾ। ਕੋਈ ਉਹ ਤੋਂ ਵੀ ਉੱਪਰ ਦਾ ਬਜਟ ਰੱਖਦਾ ਭਾਜੀ, ਉਹ ਯੂ ਐਸ ਜਾਣਾ ਚਾਹੁੰਦਾ।
ਹੂੰ
ਜਿੰਨਾ ਪੈਸਾ ਲਾਂਦਾ, ਚਾਹ 'ਚ ਜਿੰਨਾ ਮਿੱਠਾ ਪਾਓਗੇ ਉਨੀ ਮਿੱਠੀ ਚਾਹ ਬਣਦੀ, ਉਸ ਹਿਸਾਬ ਦਾ ਉਹਨੂੰ ਰਿਟਰਨ ਪੈਸਾ ਆਉਂਦਾ।
ਹੂੰ
ਜਿੱਥੇ ਕਿਤੇ ਪੈਸਾ ਜਾਂਦਾ, ਕੋਈ immigration ਵਾਲਾ ਕਿਸੇ ਤੋਂ ਧੱਕੇ ਨਾਲ ਨਹੀਂ ਲੈ ਰਿਹਾ। ਦੂਜੀ ਗੱਲ, ਕੋਈ immigration ਵਾਲਾ ਪੰਜਾਬ ਖਾਲੀ ਨਹੀਂ ਕਰ ਰਿਹਾ। ਤੁਸੀਂ ਸਾਰੇ ਪੰਜਾਬ ਵਾਲੇ ਇਸ ਗੱਲ ਨੂੰ ਧਿਆ ਲਓ ਕਿ ਅਸੀਂ ਬਾਹਰ ਨਹੀਂ ਜਾਣਾ ਚਾਹੁੰਦੇ, immigration ਦੀਆਂ ਦੁਕਾਨਾਂ ਆਪੇ ਬੰਦ ਹੋ ਜਾਣਗੀਆਂ ਸਾਰੇ। ਕੋਈ ਗੱਲ, ਜਿਹੜੇ ਜਿਹੜੇ ਵਧੀਆ ਨੇ ਸਭ ਨੇ ਆਪਣੇ ਬੈਕਅਪ ਆਪਸ਼ਨ ਬਣਾਏ ਹੋਏ ਨੇ, ਸਾਰੇ ਕੋਈ ਹੋਰ ਕੰਮ ਕਰਨਗੇ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਬਾਕੀ ਜਦੋਂ ਤੱਕ ਕੋਈ, ਦੇਖੋ ਇਹ ਚੀਜ਼ ਕਹਿਣਾ, ਜਦੋਂ ਤੱਕ ਕੋਈ ਜਾਣਾ ਚਾਹੇਗਾ ਤੇ ਭਰਤ ਮਹਾਜਨ ਉਹਨੂੰ ਬਾਹਰ ਭੇਜੇਗਾ।
ਤੁਸੀਂ ਕਹਿੰਦੇ ਧੱਕੇ ਨਾਲ। ਹੂੰ ਤੇ ਭਰਤ ਮਹਾਜਨ ਤੇ ਭਰਤ ਮਹਾਜਨ ਪਹਿਲਾਂ ਫਿਰ
ਜਦੋਂ ਤੱਕ ਕੋਈ ਜਾਣਾ ਚਾਹੇਗਾ, ਜਦੋਂ ਤੱਕ ਜਦੋਂ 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 ਬੰਦ ਹੋ ਗਿਆ ਜਾਣਾ, ਜਦੋਂ ਅੱਗੇ ਮੇਰੀ ਜਿਹੜੇ ਮੇਰੇ ਦਫ਼ਤਰਾਂ 'ਚ ਲਾਈਨ ਲੱਗਦੀ, ਜਿਸ ਦਿਨ ਉਹ ਬੰਦ ਹੋ ਜਾਏਗੀ, ਅਸੀਂ ਬਾਹਰ ਭੇਜਣਾ ਬੰਦ ਕਰ ਦਾਂਗੇ। ਜਦੋਂ ਤੱਕ ਲਾਈਨ ਲੱਗੇਗੀ, ਜਦੋਂ ਤੱਕ ਸਾਡੇ ਤੋਂ ਲੋਕ ਆਣਗੇ ਕਿ ਅਸੀਂ ਬਾਹਰ ਜਾਣਾ ਚਾਹੁੰਦੇ ਹਾਂ, ਭਾਜੀ ਸਾਡੀ ਮਦਦ ਕਰੋ, ਸਾਨੂੰ ਬਾਹਰ ਭੇਜੋ, ਕਿਸੇ ਵੀ ਤਰੀਕੇ ਨਾਲ ਸਾਨੂੰ ਬਾਹਰ ਭੇਜੋ, ਅਸੀਂ ਭਾਜੀ ਬਾਹਰ ਭੇਜਾਂਗੇ।
ਦਫ਼ਤਰ ਦੇ ਵਿੱਚ ਲੰਮੀਆਂ ਲਾਈਨਾਂ ਲੱਗੀਆਂ, ਬਾਹਰ ਜਾਣ ਵਾਲੇ ਵੀ ਆ ਤੇ ਬਾਹਰ ਭੇਜਣ ਵਾਲੇ ਵੀ ਆ, ਤੇ ਠੱਗੀਆਂ ਵੀ ਹੁੰਦੀਆਂ ਹੀ ਆ।
ਬਿਲਕੁਲ।
ਕੀ ਭਰਤ ਮਹਾਜਨ ਅੱਜ ਜਦੋਂ ਇੰਨੀਆਂ ਲੰਮੀਆਂ ਲੰਮੀਆਂ ਗੱਲਾਂ ਕਰਦਾ ਪਿਆ, ਕੀ ਭਰਤ ਮਹਾਜਨ ਐਡਵਾਂਸ ਪੈਸੇ ਛੱਡੂ ਆਪਣੇ?
ਮੈਂ ਭਾਜੀ ਦੇਖੋ, ਹਰ ਇੱਕ ਕੰਪਨੀ ਅਸੀਂ ਪਹਿਲਾਂ ਐਡਵਾਂਸ ਵੀ ਲੈਂਦੇ ਸੀ, ਹੁਣ ਅਸੀਂ ਤੇ ਹੈ ਕਿ ਬਈ ਤੁਸੀਂ ਸਾਡੇ ਤੋਂ ਕੈਨੇਡਾ ਦਾ ਕੰਮ ਕਰਾਓ, ਯੂ ਐਸ ਦਾ ਕੰਮ ਕਰਾਓ, ਸ਼ਨਗਨ ਦਾ ਕੰਮ ਕਰਾਓ, ਕੋਈ ਵੀ ਕੰਮ ਕਰਾਓ, ਅਸੀਂ ਸਾਰਾ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਅਸੀਂ ਕੋਈ ਵੀ ਪੈਸਾ ਵੀਜ਼ਾ ਲੱਗਣ ਤੋਂ ਪਹਿਲਾਂ ਨਹੀਂ ਲਵਾਂਗੇ।
ਹੁਣ ਸਾਰਾ ਪੈਸਾ ਵੀਜ਼ਾ ਲੱਗਣ ਤੋਂ ਬਾਅਦ, ਸਾਰਾ ਪੈਸੇ ਦਾ ਮਤਲਬ ਸਾਰਾ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਮਤਲਬ ਕਲਾਇੰਟ ਦੇ ਖਾਤੇ 'ਚ ਜਿੰਨਾ ਪੈਸਾ ਉਹ ਸਾਰਾ ਤੁਹਾਨੂੰ ਦੇ ਜੇ।
ਦੇਖੋ ਫਿਰ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ, ਹੁਣ ਕਿਸੇ ਦਾ ਬਜਟ ਪੰਜਾਹ ਹਜ਼ਾਰ ਲੱਖ ਰੁਪਈਆ ਭਾਜੀ, ਫਿਰ ਦੁਬਈ ਜਾਏਗਾ ਨਾ।
ਹੂੰ ਹੂੰ
ਹੁਣ ਮੈਂ ਪੰਜਾਹ ਹਜ਼ਾਰ ਲੱਖ ਚ ਉਹਨੂੰ ਕੈਨੇਡਾ ਅਮਰੀਕਾ ਭੇਜਣ ਤੋਂ ਤਰਿਆ ਨਾ ਭਾਜੀ, ਬਜਟ ਦੀ ਗੇਮ ਹੈ ਇਹ।
ਹੂੰ
ਮੇਰੀ ਗੱਲ ਸੁਣੋ, ਇਹ ਰੇਟ ਆਪਾਂ ਨਹੀਂ ਚੁੱਕੇ, ਮੈਂ ਮੈਂ ਚਾਹਾਂ ਇਹ ਰੇਟ ਮੈਂ ਨਹੀਂ ਚੁੱਕੇ।
ਹੂੰ
ਫਿਰ ਦੂਜੀ ਗੱਲ ਬਜਟ ਦੀ ਗੱਲ ਹੈ, ਲੋਕੀ ਭਾਜੀ ਘੜੀ ਪਾਉਂਦੇ ਨੇ ਦੋ ਹਜ਼ਾਰ ਵਾਲੀ ਤੇ ਆਪਾਂ ਰੈਡੋ ਵੀ ਪਾਈ ਹੈ।
ਹੂੰ
ਇਹ ਤੁਹਾਡੇ ਉਹਦੇ ਤੇ ਹੈ ਨਾ ਬਈ ਮੇਰਾ ਕੀ ਬਜਟ ਹੈ, ਮੈਨੂੰ ਪੁੱਗਦੀ ਹੈ ਮੈਂ ਪਾਈ ਹੈ, ਜਿਹਨੂੰ ਨਹੀਂ ਪੁੱਗਦੀ ਉਹ ਨਾ ਜਾਵੇ।
ਹੂੰ ਹੁਣ ਕਮੈਂਟਾਂ 'ਚ ਲੋਕ ਕਮੈਂਟਾਂ 'ਚ ਲੋਕ ਇਹ ਵੀ ਲਿਖਣਗੇ ਕਿ ਇਹ ਸਾਡੇ ਪੈਸਿਆਂ ਦੀ ਪਾਈ।
ਫਿਰ ਫਿਰ ਮੈਂ ਕਿਹਾ ਬਿਲਕੁਲ ਪਾਈ ਹੈ ਜੀ, ਤਾਂ ਮਿਹਨਤ ਦੀ ਪਾਈ ਹੈ, ਕਿਸੇ ਦੇ ਜੇਬੋਂ ਨਹੀਂ ਕੱਢੇ ਭਰਤ ਨੇ ਪੈਸੇ, ਜੋ ਕਮਾਇਆ ਮਿਹਨਤ ਦਾ ਕਮਾਇਆ, ਬੰਦਾ ਭੇਜਿਆ ਬਾਹਰ, ਉਸ ਚੀਜ਼ ਦਾ ਪੈਸਾ ਹੱਕ ਦਾ ਪੈਸਾ ਲਿਆ।
ਹੂੰ
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਜਾਓ ਕਲੈਕਟਿਵ ਜਾਓ, ਤੁਸੀਂ ਕਿਸੇ ਤਗੜੇ, ਤੁਸੀਂ ਰੈਡੋ ਜਾਓ, ਰੋਲੈਕਸ ਜਾਓ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦੀ ਸ਼ਾਪਿੰਗ ਉਹਨਾਂ ਜੇਬੋਂ ਧੱਕੇ ਨਾਲ ਕਢਾ ਲਿਆ।
ਹੂੰ
ਮੈਂ ਧਰਨਾ ਲਾ ਦੇਵਾਂ ਕਿ ਨਹੀਂ ਜੀ ਆਹ ਘੜੀ ਤਾਂ ਮੈਨੂੰ ਦੋ ਹਜ਼ਾਰ ਦੀ ਵੀ ਮਿਲਦੀ ਹੈ, ਮੈਂ ਤਾਂ ਢਾਈ ਲੱਖਾਂ ਦਾ ਖਰਚਾ ਜੀ, ਇਹ ਚੀਜ਼ ਨਹੀਂ ਹੈਗੀ ਧੱਕੇ ਨਾਲ ਨਹੀਂ ਕਢਾਏ।
ਹੂੰ ਹੂੰ
ਹਰ ਇੱਕ ਦਾ ਰੇਟ ਆਪਣਾ, ਹਰ ਇੱਕ ਦੀ ਬ੍ਰਾਂਡ ਵੈਲਿਊ ਆਪਣੀ, ਹਰ ਇੱਕ ਦੇ ਭਾਜੀ ਖਰਚੇ ਆਪਣੇ।
ਹੂੰ
ਜਿਹਨੂੰ ਪੁੱਗਦਾ ਅਗਲਾ ਐਗਰੀਮੈਂਟ 'ਚ ਸਾਈਨ ਕਰਦਾ ਤਾਂ ਜਾਂਦਾ, ਧੱਕੇ ਨਾਲ ਭਾਜੀ ਕੋਈ ਨਹੀਂ ਜਾਂਦਾ।
ਹੂੰ ਹੂੰ ਚਲੋ ਇਹਨੂੰ ਆਪਾਂ podcast ਨੂੰ ਖਤਮ ਕਰੀਏ, ਪਰ ਜਾਂਦੀ ਵਾਰੀ ਦੱਸ ਦਿਓ ਕਿਹਨੂੰ ਬਾਹਰ ਭੇਜੋਗੇ, ਕਿੰਨੇ ਖਰਚੇ 'ਚ ਭੇਜੋਗੇ ਤੇ ਕਿੰਨੇ ਸਮੇਂ 'ਚ ਭੇਜੋਗੇ?
ਭਾਜੀ। ਜਿਹਦੀ ਉਮਰ ਦਸ ਸਾਲ ਉਹਨੂੰ ਵੀ ਭੇਜੂੰਗਾ, ਜਿਹਦੀ ਉਮਰ ਨੱਬੇ ਸਾਲ ਉਹਨੂੰ ਵੀ ਭੇਜੂੰਗਾ, ਜਿਹਦਾ ਪੰਜਾਹ ਹਜ਼ਾਰ ਬਜਟ ਉਹਨੂੰ ਵੀ ਭੇਜੂੰਗਾ, ਤਾਂ ਜਿਹਦਾ ਵੀਹ ਲੱਖ ਬਜਟ ਉਹਨੂੰ ਵੀ ਭੇਜੂੰਗਾ। ਜਿਹੜਾ ਭਾਜੀ ਆਪਣੇ ਸਿੰਗਲ ਅਪਲਾਈ ਕਰਨਾ ਚਾਹੁੰਦਾ ਉਹਨੂੰ ਵੀ ਭੇਜੂੰਗਾ, ਜਿਹੜਾ ਪਰਿਵਾਰ ਨਾਲ ਅਪਲਾਈ ਕਰਨਾ ਚਾਹੁੰਦਾ ਉਹਨੂੰ ਵੀ ਭੇਜੂੰਗਾ, ਜਿਹੜਾ ਦੋ ਵਾਰੀ ਰਿਫਿਊਜ਼ ਹੋਇਆ ਉਹਨੂੰ ਵੀ ਭੇਜੂੰਗਾ, ਤੇ ਜਿਹੜਾ ਕਦੀ ਨਹੀਂ ਰਿਫਿਊਜ਼ ਹੋਇਆ ਉਹਨੂੰ ਵੀ ਭੇਜੂੰਗਾ। ਕਹਿਣ ਦਾ ਮਤਲਬ ਕੋਈ ਵੀ ਪ੍ਰੋਫਾਈਲ ਹੈ ਉਹ ਅਪਲਾਈ ਕਰ ਸਕਦੀ ਹੈ। ਉਹਦੇ ਲਈ ਸਾਡੇ ਕਾਉਂਸਲਰ, ਸਾਡੀ ਐਕਸਪਰਟ ਟੀਮ ਬੈਠੀ ਹੈ, ਉਹਦੇ ਕੋਲ ਜਾਓ, ਬੈਠੋ, ਮਿਲੋ। ਮਿਲਣ ਦੇ ਤਾਂ ਕੋਈ ਪੈਸੇ ਨਹੀਂ, ਦਫ਼ਤਰ ਆਉਣ ਦਾ ਤਾਂ ਕੋਈ ਪੈਸਾ ਨਹੀਂ, ਪੈਸਾ ਤਾਂ ਸਾਰਾ ਵੀਜ਼ਾ ਲੱਗਣ ਤੋਂ ਬਾਅਦ ਲੈਣਾ। ਇੱਕ ਵਾਰੀ ਆਓ, ਬਹੋ, ਦਫ਼ਤਰ ਬਹਿ ਕੇ ਗੱਲ ਕਰੋ, ਆਪਣੀ ਪ੍ਰੋਫਾਈਲ ਸਮਝਾਓ, ਅਗਲੇ ਦੀ ਗੱਲ ਸਮਝੋ ਤੇ ਆਪਣਾ ਡਿਸੀਜਨ ਲਓ ਤਾਂ ਆਪਣਾ ਕੇਸ ਅਪਲਾਈ ਕਰੋ। ਇਹ ਮੈਨੂੰ ਪਤਾ, ਦੇਖੋ ਗਾਲਾਂ ਸਭ ਕੱਢਦੇ ਨੇ, ਜਾਣਾ ਬਾਹਰ ਸਾਰਾ ਜਾਂਦੇ ਨੇ, ਬਾਹਰ ਜਾਣ 'ਚ ਕੋਈ ਭਾਜੀ ਹਰਜ ਨਹੀਂ, ਬਹੁਤ ਵਧੀਆ। ਮੈਂ ਬੜੇ ਗਰੀਬੀ ਦਾਅਵੇ ਤੋਂ ਉੱਠਦੇ ਬੰਦੇ ਅੱਜ ਆ ਕੇ ਬਹਿੰਦੇ ਨੇ ਨਾ, ਜੇ ਕਿਤੇ ਅਸੀਂ ਚੰਗੀਆਂ ਗੱਡੀਆਂ 'ਚ ਬੈਠੇ ਹਾਂ ਤਾਂ ਪੈਰਲਰ ਉਹ ਵੀ ਵਧੀਆ ਗੱਡੀਆਂ ਲੈ ਕੇ ਆਉਂਦੇ ਨੇ ਬਰਾਬਰ ਦੀਆਂ ਕਿ ਅਸੀਂ।
ਗਾਲਾਂ ਉਹ ਕੱਢਦਾ ਜਿਹਨੂੰ ਕਰੰਟ ਲੱਗਦਾ।
ਹਾਂ, ਗਾਲਾਂ ਉਹ ਕੱਢਦਾ ਜਿਹਨੂੰ ਕਰੰਟ ਲੱਗਦਾ, ਉਹ ਵੀ ਬਰਾਬਰ ਦੀਆਂ ਗੱਡੀਆਂ ਲੈ ਕੇ ਆਉਂਦੇ ਨੇ ਕਿ ਅਸੀਂ ਵੀ ਅੱਜ ਤੁਹਾਡੇ ਬਰਾਬਰ ਬੈਠੇ, ਅਸੀਂ ਭੇਜੇ।
ਹੂੰ ਹੂੰ ਹੂੰ
ਮੈਂ ਚਾਰ ਪੰਜ ਮੈਨੂੰ ਮੈਨੂੰ ਨਾਮ ਹੈਗੇ, ਮਤਲਬ ਵੀਹ 'ਚ ਮੈਂ ਲੋਕੀ ਯੂਕੇ ਭੇਜੇ, ਇੱਕੀ ਬਾਈ 'ਚ ਮੈਂ ਕੈਨੇਡਾ ਭੇਜੀ, ਵਧੀਆ ਸੈਟਲ ਹੋ ਗਏ ਬੰਦੇ ਜਿਹੜੇ ਕੁਝ ਸੋਲਾਂ ਸਤਾਰਾਂ ਅਠਾਰਾਂ ਦੇ ਵੀ ਗਏ, ਬੰਦਾ ਬਹੁਤ ਸੈਟਲ ਹੋ ਜਾਂਦਾ ਭਾਜੀ। ਬਹੁਤ ਵਧੀਆ ਆਪਸ਼ਨ ਹੈ, ਬਾਹਰ ਤੁਸੀਂ ਜਾਣਾ ਚਾਹੁੰਦੇ ਹੋ ਜਾਓ। ਬਾਕੀ ਗੱਲ ਰਹਿ ਗਈ ਕੈਨੇਡਾ ਦੀ, ਇਹੀ ਹੈ ਜੀ ਕੈਨੇਡਾ ਹੁਣ ਕੁਛ ਨਹੀਂ ਰਹਿ ਗਿਆ। ਮੈਂ ਹਰ ਇੱਕ ਆਪਣੀ podcast ਵੀਡੀਓ 'ਚ ਇੱਕ ਗੱਲ ਕਹਿੰਦਾ ਹੁੰਦਾ, ਕੈਨੇਡਾ ਬਾਹਰ ਜਾਣ ਦੀ ਤੁਹਾਡੀ ਪਹਿਲੀ ਪੌੜੀ ਆਖਰੀ ਨਹੀਂ।
ਹੂੰ
ਤੁਸੀਂ ਕਿਤੇ ਕੋਈ ਸੱਠਾਂ ਸੱਤਰਾਂ ਅੱਸੀਆਂ ਸਾਲਾਂ ਦੇ ਨਹੀਂ ਹੋ ਗਏ। ਅਗਰ ਮੈਂ ਕਿਸੇ ਵੀਹ ਸਾਲ ਦੇ ਬੱਚੇ ਦਾ ਵੀਜ਼ਾ ਲਵਾਤਾ, ਪੱਚੀ ਸਾਲ ਦੇ ਬੱਚੇ ਦਾ ਵੀਜ਼ਾ ਲਵਾਤਾ, ਉਹ ਬਾਹਰ ਜਾ ਕੇ ਆਪਣੀ ਦੋ ਚਾਰ ਸਾਲ ਮਿਹਨਤ ਕਰੇ, ਕੈਨੇਡਾ ਪਹਿਲੀ ਪੌੜੀ ਹੈ, ਆਖਰੀ ਨਹੀਂ। ਜ਼ਰੂਰੀ ਨਹੀਂ ਉਹਨੇ ਕੈਨੇਡਾ ਰਹਿਣਾ, ਉਹ ਅਮਰੀਕਾ ਵੀ ਜਾ ਸਕਦਾ, ਸ਼ੈਂਗਨ ਵੀ ਜਾ ਸਕਦਾ ਜਾਂ ਕੈਨੇਡਾ ਵੀ ਸੈਟਲ ਹੋ ਸਕਦਾ। ਸੈਟਲ ਹੋਣਾ ਚਾਹੁੰਦੇ ਹੋ ਬਾਹਰ ਤਾਂ ਤੁਸੀਂ ਬਾਹਰ ਬੇਝਿਜਕ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇੱਥੇ ਕੰਮ ਕਰਨਾ, ਇੱਥੇ ਵੀ ਕੰਮ ਕਰੋ, ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ ਜੀ ਸੋ ਸੌ ਹੱਥ ਰੱਸਾ ਸਿਰੇ ਤੇ ਗੰਢ, ਜਿਹਨੇ ਜਾਣਾ ਹੈ ਉਹਨੂੰ ਲੱਖ ਕੋਸ਼ਿਸ਼ਾਂ ਕਰ ਲਓ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਤੇ ਜਿਹਨੇ ਨਹੀਂ ਜਾਣਾ ਉਹਨੂੰ ਚਾਹੋ ਜੀ ਮੁਫਤ ਚੱਲ ਜਾ, ਉਹਨੇ ਤਾਂ ਵੀ ਨਹੀਂ ਜਾਣਾ। ਆਹ ਪੰਦਰਾਂ ਕੁ ਪਾਸਪੋਰਟ ਤਾਂ ਮੈਂ ਵੇਖ ਲਏ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਔਰ ਉਹ ਪਾਸਪੋਰਟ ਲੈਣ ਤੱਕ ਨਹੀਂ ਆਏ। ਸੋ ਤੁਹਾਡੀ ਮਰਜ਼ੀ ਹੈ ਜਾਣਾ ਨਹੀਂ ਜਾਣਾ। ਸ਼ੋਅ ਚੰਗਾ ਲੱਗਾ ਕਮੈਂਟ ਦੇ ਵਿੱਚ ਐਪਰੀਸ਼ੀਏਟ ਕਰ ਦਿਓ, ਸ਼ੋਅ ਨਹੀਂ ਚੰਗਾ ਲੱਗਾ ਤੇ ਚਾਹੇ ਤੁਸੀਂ ਕਹਿ ਦਿਓ ਕਿ ਸਾਨੂੰ ਸ਼ੋਅ ਚੰਗਾ ਨਹੀਂ ਲੱਗਾ, ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਐਸੇ ਸ਼ੋਅ ਨਾ ਕਰੀਏ, ਕਿਉਂਕਿ ਸਾਡਾ ਚੈਨਲ ਸਾਡੀ ਗੱਲਬਾਤ ਤੁਹਾਡੇ ਲਈ ਹੁੰਦੀ ਹੈ। ਸੋ ਭਾਰਤ ਜੀ ਬਹੁਤ ਬਹੁਤ ਸ਼ੁਕਰੀਆ।